ਸਰੀਰ ਨੂੰ ਤੜਕਾ ਲੱਗ ਜਾਏ, ਸਰੀਰ ਨੂੰ ਤੜਕਾ ਕਿਹੜਾ? ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਸਿਮਰਨ ਕਰਨਾ। ਗੁਰੂ ਦੇ ਪਿਆਰ ਵਾਲਿਓ, ਸਰੀਰ ਨੂੰ ਤੜਕਾ ਲਾ ਕੇ ਦੇਖੋ, ਸਾਰਾ ਦਿਨ ਐ ਬੀਤੂਗਾ ਬਈ ਆਨੰਦ ਹੀ ਆਨੰਦ ਹੈ। ਆਨੰਦ ਜਿਹੜਾ ਨਾ ਤਾਂ ਕੋਠੀਆਂ 'ਚੋਂ ਮਿਲਦਾ, ਨਾ ਕਾਰਾਂ 'ਚੋਂ ਆਨੰਦ ਮਿਲਦਾ। ਗੁਰੂ ਦੇ ਪਿਆਰ ਵਾਲਿਓ, ਨਾ ਪਰਿਵਾਰ 'ਚੋਂ ਆਨੰਦ ਮਿਲਦਾ, ਨਾ ਸਰਕਾਰ ਵਿੱਚੋਂ ਆਨੰਦ ਮਿਲਦਾ। ਆਨੰਦ ਕਿੱਥੋਂ ਮਿਲਦਾ? ਗੁਰੂ ਕੀ ਬਾਣੀ ਵਿੱਚੋਂ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੇ। ਜੇ ਆਨੰਦ ਲੈਣਾ, ਆਪਾਂ ਏਸੀ ਵੀ ਲਾਉਂਦੇ ਹਾਂ ਗਰਮੀਆਂ ਵਿੱਚ, ਆਨੰਦ ਆ ਜਾਂਦਾ। ਜਦੋਂ ਬਾਹਰ ਨਿਕਲਦੇ ਹਾਂ, ਉਹ ਅੱਗ ਲੱਗ ਗਈ, ਅੱਗ ਲੱਗ ਗਈ, ਬਾਹਰ ਬੜਾ ਮਨ ਖਰਾਬ ਹੋ ਜਾਂਦਾ। ਗੁਰੂ ਦੇ ਪਿਆਰ ਵਾਲਿਓ, ਮੇਰਾ ਕਹਿਣ ਦਾ ਭਾਵ, ਜੇ ਮਨ ਨੂੰ ਸ਼ਾਂਤੀ ਦੇਣੀ ਹੈ ਤਾਂ ਫਿਰ ਤੜਕੇ ਉੱਠ ਕੇ ਸਿਮਰਨ ਕਰੋ। ਮਹਾਰਾਜ ਕਹਿੰਦੇ, ਕਲ ਤਾਤੀ ਠੰਡਾ ਹਰ ਨਾਉ। ਕਈ ਕਹਿੰਦੇ ਜੀ ਮਨ ਸਾਡਾ ਤਪਦਾ ਰਹਿੰਦਾ। ਮਹਾਰਾਜ ਕਹਿੰਦੇ ਦੁਨੀਆ ਦੇ ਲੋਕੋ, ਨਾਮ ਜਪੋ, ਨਾਮ ਜਪਣ ਨਾਲ, ਨਾਮ ਜਪਤ ਮਨ ਹੋਵਤ ਸੂਖ, ਤੁਹਾਡਾ ਮਨ ਠੰਡਾ ਹੀ ਰਹੂਗਾ। ਇੱਥੇ ਇੱਕ ਨੌਜਵਾਨ ਕਹਿੰਦਾ ਸੀ ਫਲਾਨਾ ਐ ਨਹੀਂ ਕਰਦਾ, ਐ ਨਹੀਂ ਕਰਦਾ। ਜਿੰਨੀ ਕੋਈ ਸੇਵਾ ਕਰਦਾ ਫਲ ਉਹਨੂੰ ਹੀ ਮਿਲਣਾ। ਗੁਰੂ ਦੇ ਪਿਆਰ ਵਾਲਿਓ, ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੂੰ ਮੇਵਾ ਪ੍ਰਾਪਤ ਹੋਇਆ। ਸੇਵਾ ਕੀਤੀ ਗੁਰੂ ਨਾਨਕ ਸਾਹਿਬ ਦੀ, ਭਾਈ ਲਹਿਣੇ ਨੇ ਅੰਗ ਨਾ ਲਾ ਲਏ, ਗੁਰੂ ਅੰਗਦ ਸਾਹਿਬ ਬਣ ਗਏ ਤੇ ਸਾਹਿਬਜ਼ਾਦੇ ਰਹਿ ਗਏ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ। ਗੁਰੂ ਦੇ ਪਿਆਰ ਵਾਲਿਓ, ਆਹ ਜਿਹੜੀ ਸੇਵਾ ਹੈ ਗੁਰੂ ਦੀ ਸੇਵਾ ਹੈ। ਜਿਹੜੀ ਸੰਗਤ ਹੈ ਵੀ ਗੁਰੂ ਦੀ ਸੰਗਤ ਹੈ। ਸੰਗਤ ਕੀ ਹੈ? ਸੰਗਤ ਰੱਬ ਦਾ ਰੂਪ ਹੈ। ਵਿੱਚ ਸੰਗਤ ਹਰ ਪ੍ਰਭ ਵਸਾ ਜੀਉ। ਇਹ ਸੰਗਤ ਨੂੰ ਗੁਰੂ ਦਾ ਰੂਪ ਜਾਣ ਕੇ ਸੇਵਾ ਕਰਨੀ ਚਾਹੀਦੀ ਹੈ। ਇਹ ਗੁਰੂ ਦਾ ਰੂਪ ਹੈ ਸੰਗਤ। ਸੰਗਤ ਦੀ ਸੇਵਾ ਇਹ ਗੁਰੂ ਦੀ ਸੇਵਾ ਹੈ। ਆਓ, ਸਮਾਂ ਜਿਹੜਾ ਹੈ ਮੈਂ ਬਥੇਰੇ ਲੈ ਗਿਆ, ਕਿਉਂਕਿ ਜਿਹੜੀ ਗੱਲ ਕਰਨੀ ਪੈਂਦੀ ਹੈ ਜ਼ਰੂਰੀ ਹੁੰਦੀ ਹੈ। ਤੇ ਗੁਰੂ ਪਿਆਰ ਵਾਲਿਓ, ਇਹ ਜੇ ਪ੍ਰਚਾਰਕ ਨਹੀਂ ਗੱਲ ਕਰਨਗੇ ਕੌਣ ਕਰੇਗਾ? ਗੁਰੂ ਪਿਆਰ ਵਾਲਿਓ, ਹੁਣ ਕਈ ਕਹਿੰਦੇ ਜੀ ਨਾਮ ਜਪੋ, ਆਪ ਜਪਣਾ ਨਹੀਂ। ਫਿਰ ਮਹਾਰਾਜ ਕਹਿੰਦੇ ਜਿਹੜੇ ਆਪ ਨਹੀਂ ਜਪਦੇ ਉਹ ਲੋਕਾਂ ਨੂੰ ਸਿੱਖਿਆ ਦਿੰਦੇ ਆ, ਅਵਰ ਉਪਦੇਸਾ ਆਪ ਨ ਕਰਾ, ਆਵਤ ਜਾਵਤ ਜਨਮੈ ਮਰੈ। ਉਹ ਫਿਰ ਮਰਦੇ ਰਹਿੰਦੇ ਆ। ਆ ਕੀੜੇ ਆ ਗਏ ਪੈਰ ਥੱਲੇ, ਮਰ ਗਿਆ, ਫਿਰ ਜਨਮ ਲੈ ਲਿਆ। ਨਾਮ ਬਿਨਾ ਬੇਟਾ ਵਿੱਚ ਵਾਸਾ। ਮਹਾਰਾਜ ਕਹਿੰਦੇ ਜਿਹੜੇ ਸਿਮਰਨ ਨਹੀਂ ਕਰਦੇ ਉਹਨਾਂ ਨੂੰ ਨਾਮ ਬਿਨਾ ਬੇਟਾ ਕੇ ਕੀੜੇ, ਉਹ ਬੇਟਾ ਵਿੱਚ ਜਨਮ ਲੈਣਾ ਪੈਣਾ। ਜਿਹੜੇ ਪਰਮੇਸ਼ਰ ਨੂੰ ਨਹੀਂ ਜਪਦੇ, ਤੁਸੀਂ ਧੰਨਤਾ ਦੇ ਯੋਗ ਹੋ ਜੋ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਰਹੇ ਹੋ। ਇਹ ਹਾਜ਼ਰੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਨਗਰ ਕੀਰਤਨ ਗੁਰੂ ਪਿਆਰ ਵਾਲਿਓ ਮੁਕਤਸਰ ਸਾਹਿਬ ਸੀ, ਦਾਸ ਦਾ ਢਾਡੀ ਜੱਥਾ ਸੀ। ਕਹਿੰਦੇ ਮਹਾਂਪੁਰਖੋ, ਨਗਰ ਕੀਰਤਨ ਦੀ ਹਾਜ਼ਰੀ, ਇਹਦਾ ਕੀ ਫਲ ਹੈ? ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਜਿਹੜਾ ਨਗਰ ਕੀਰਤਨ ਦੀ ਹਾਜ਼ਰੀ ਭਰੇਗਾ ਉਹ ਸੱਚਖੰਡ ਦੀ ਹਾਜ਼ਰੀ ਭਰੇਗਾ। ਇਹ ਸੱਚਖੰਡ ਦੀ ਹਾਜ਼ਰੀ ਹੈ। ਭਾਈ ਗੁਰਦਾਸ ਜੀ ਕਹਿੰਦੇ ਆ ਸਾਧ ਸੰਗਤ ਸੱਚਖੰਡ ਹੈ। ਆਓ ਗੁਰੂ ਪਿਆਰ ਵਾਲਿਓ, ਕਲਗੀਧਰ ਦਾ ਸਾਹਿਬੇ ਕਮਾਲ ਮੁਕਤੀ ਦੇ ਦਾਤਾ, ਜੁਗ ਪਲਟਾਊ ਕ੍ਰਾਂਤੀਕਾਰੀ ਮਨੁੱਖਤਾ ਦੇ ਮਾਹੀ, ਮਰਦਾ ਕੰਬੜੇ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟੜੇ ਅੰਦਰ ਪ੍ਰਕਾਸ਼ ਹੋ ਗਏ। ਜਿਹੜੇ ਰੱਬ ਦੇ ਪਿਆਰੇ ਆ, ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲੇ ਜੋ ਨਰ ਜਾਗੇ ਕਰੇ ਫੇਰ ਇਸ਼ਨਾਨਾ, ਵਾਹਿਗੁਰੂ ਨੂੰ ਸਮਰੇ ਹਿਰਦੇ ਗੁਰ ਸੰਗ ਲਾਏ ਧਿਆਨਾ, ਉਹ ਕੱਟੇ ਜਾਣ ਉਹਦੇ ਬੰਧਨ ਦੋ ਲੋਕੀ ਸੁਖ ਪਾਵੇ। ਇਹ ਇਸ਼ਨਾਨ ਭਲਾ ਹੈ ਸਭ ਤੋਂ, ਇਹ ਸਤਿਗੁਰੂ ਹੈ ਫਰਮਾਵੇ। ਇੱਕ ਹੁੰਦਾ ਤਨ ਦਾ ਇਸ਼ਨਾਨ, ਇੱਕ ਹੁੰਦਾ ਮਨ ਦਾ ਇਸ਼ਨਾਨ। ਹੁਣ ਤਨ ਦਾ ਇਸ਼ਨਾਨ ਤਾਂ ਪਾਣੀ ਨਾਲ ਹੈ, ਮਨ ਦਾ ਇਸ਼ਨਾਨ ਕਿਹੜਾ ਹੈ? ਮਨ ਦਾ ਇਸ਼ਨਾਨ ਆਪਾਂ ਕਰਾਇਆ ਕਰੋ। ਮਨ ਦਾ ਇਸ਼ਨਾਨ ਗੁਰਬਾਣੀ ਦਾ ਸਿਮਰਨ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਅੰਮ੍ਰਿਤ ਵੇਲਾ ਹੈ, ਮੁਸਲਮਾਨ ਭੀਖਣ ਸ਼ਾਹ ਫਕੀਰ ਗੁਰੂ ਦੇ ਪਿਆਰ ਵਾਲਿਓ, ਉਹ ਰੱਬ ਨਾਲ ਜੁੜਿਆ, ਜੁੜਿਆ ਜ਼ਿੰਦਗੀ ਹੈ, ਟੁੱਟ ਜਾਣਾ ਮੌਤ ਹੈ।
ਜੁੜਿਆ ਹੋਇਆ, ਅਨੋਖਾ ਪ੍ਰਕਾਸ਼ ਦੱਸਿਆ। ਇਹ ਬੀਬੀਆਂ ਹੌਲੀ ਹੌਲੀ ਗੱਲਾਂ ਕਰੀ ਜਾਂਦੀਆਂ, ਇਹ ਮੈਂ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਗਤ ਕੀ ਬਿਧ ਨੈਣੋਂ ਡੀਠੀ। ਅੰਮ੍ਰਿਤ ਕੌੜਾ, ਜ਼ਹਿਰ ਮਿੱਠੀ ਹੈ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਚੰਗਿਆਈ ਹਲ ਕਰੇ, ਬੁਰਿਆਈ ਹੋ ਸ਼ੇਰ। ਬੁਰੇ ਕੰਮ ਲਈ ਸ਼ੇਰ ਆ, ਚੰਗੇ ਕੰਮ ਲਈ ਗਿੱਦੜ ਆ। ਗੁਰੂ ਦੇ ਪਿਆਰ ਵਾਲਿਓ, ਹੁਣ ਭੀਖਣ ਸ਼ਾਹ ਰੱਬ ਨਾਲ ਜੁੜਿਆ, ਅਨੋਖਾ ਪ੍ਰਕਾਸ਼ ਦੱਸਿਆ। ਜਦੋਂ ਤੁਸੀਂ ਨਿਤਨੇਮ ਕਰੋਗੇ ਨਾ, ਆ ਜਿੰਨੀ ਸੰਗਤ ਆ, ਸਾਰਿਆਂ ਵਿੱਚ ਰੱਬ ਦਿਸੇਗਾ ਤੁਹਾਨੂੰ। ਕਹਿੰਦੇ ਰੱਬ ਕਿਵੇਂ ਦਿਸੇਗਾ? ਉਪਰਾਲਾ ਕਰਨਾ ਪੈਂਦਾ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਹਿਣ ਲੱਗੇ, ਦੁੱਧ ਵਿੱਚੋਂ ਮੱਖਣ ਨਿਕਲਦਾ ਨਾ ਮੱਖਣ, ਆਪਾਂ ਸਾਰੇ ਜਾਣਦੇ ਆ। ਸਗਲ ਬਨਸਪਤ ਮਹਿ ਬਸੰਤਰ, ਸਗਲ ਬਨਸਪਤ ਮਹਿ ਬਸੰਤਰ, ਸਗਲ ਦੂਧ ਮਹਿ ਘੀਆ। ਸਾਰੀ ਬਨਾਸਪਤੀ ਵਿੱਚ ਅੱਗ ਹੈ, ਸਾਰੇ ਦੁੱਧਾਂ ਵਿੱਚ ਘਿਓ ਹੈ। ਜੇ ਦੁੱਧ ਵਿੱਚੋਂ ਘਿਓ ਕੱਢਣਾ ਤਾਂ ਫਿਰ ਉਪਰਾਲਾ ਕਰਨਾ ਪਏਗਾ, ਫਿਰ ਤੜਕਾ ਲਾਉਣਾ ਪਏਗਾ, ਗੁਰੂ ਨਾਲ ਜੁੜਨਾ ਪਏਗਾ। ਆਓ ਪਿਆਰ ਨਾਲ ਸਰਵਣ ਕਰੀਏ। ਜੁੜ ਗਿਆ ਭੀਖਣ ਸ਼ਾਹ ਮੁਸਲਮਾਨ ਫਕੀਰ, ਅਨੋਖਾ ਪ੍ਰਕਾਸ਼ ਦੱਸਿਆ। ਲਹਿੰਦੇ ਵੱਲ ਨੂੰ ਛੱਡ ਕੇ ਚੜ੍ਹਦੇ ਵੱਲ ਨੂੰ ਸਜਦਾ ਕਰੀ ਜਾ ਰਿਹਾ। ਜਿਹੜੇ ਇਹਦੇ ਚੇਲੇ ਸੀ ਨਾ, ਕਹਿੰਦੇ ਭੀਖਣ ਸ਼ਾਹ, ਗੁਰੂ ਦੇ ਪਿਆਰ ਵਾਲਿਓ, ਦੀਵਾਨਾ ਮਸਤਾਨਾ ਹੋ ਗਿਆ। ਰੱਬ ਦੇ ਪਿਆਰਿਆਂ ਨੂੰ ਲੋਕ ਮਸਤਾਨੇ ਦੀਵਾਨੇ ਕਹਿੰਦੇ ਆ। ਆਓ ਪਿਆਰ ਨਾਲ ਚੜ੍ਹਦੇ ਵੱਲ ਨੂੰ ਸਜਦਾ ਕਰੀ ਜਾ ਰਿਹਾ, ਢਾਡੀ ਸਿੰਘ ਕਹਿਣ ਜਾ ਰਿਹਾ, ਸਰਵਣ ਕਰੀਏ।